ਕੀ ਧੁੱਪ ਧੁੱਪ ਲਾਈ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ।
ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਸੜਕਾਂ। ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਸੜਕਾਂ। ਮਾਂ ਮੈਨੂੰ ਤੋਰੀਂ ਨਾ, ਕੱਢ ਲੈ ਜਵਾਈ ਦੀਆਂ ਰੜਕਾਂ। ਮਾਂ ਮੈਨੂੰ ਤੋਰੀਂ ਨਾ, ਕੱਢ ਲੈ ਜਵਾਈ ਦੀਆਂ ਰੜਕਾਂ। ਮਾਂ ਮੈਨੂੰ ਤੋਰੀਂ ਨਾ, ਕੱਢ ਲੈ ਜਵਾਈ ਦੀਆਂ ਰੜਕਾਂ। ਮਾਂ ਮੈਨੂੰ ਤੋਰੀਂ ਨਾ, ਕੱਢ ਲੈ ਜਵਾਈ ਦੀਆਂ ਰੜਕਾਂ। ਚੰਨਾ, ਚੰਨਾ, ਤੇਰੀ ਰੋਟੀ ਮੈਂ ਬੰਨ੍ਹਾਂ। ਚੰਨਾ, ਚੰਨਾ, ਤੇਰੀ ਰੋਟੀ ਮੈਂ ਬੰਨ੍ਹਾਂ, ਵਿੱਚ ਦਹੀਂ ਦਾ ਛੰਨਾ, ਅੱਗੇ ਖਾਲ ਦਾ ਬੰਨਾ। ਪੁਲ ਬੰਨ੍ਹ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ, ਪੁਲ ਬੰਨ੍ਹ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ, ਪੁਲ ਬੰਨ੍ਹ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ।
ਨੀ ਉਹ ਕੌਣ ਖੜ੍ਹਾ ਹੈ ਮਜਾਜ ਬੜਾ, ਨੀ ਉਹ ਕੌਣ ਖੜ੍ਹਾ ਹੈ ਮਜਾਜ ਬੜਾ।
ਆਜਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਆਜਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ, ਗਿੱਧਾ ਪਾਓ। ਸਾਉਣ ਦੇ ਸ਼ਰਾਟੇ
ਵਾਂਗੂ ਚੱਕ ਲਿਆ ਘੜਾ।
ਨੀ ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੁੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ? ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ
ਬੰਗਲੇ ਵਿੱਚ ਬੋਲਦਾ।
ਮੇਰੀ ਵੀਣੀ ਕਮਜ਼ੋਰ ਵੇ ਮੈਥੋਂ ਲੱਗਦਾ ਨਾ ਜ਼ੋਰ, ਮੇਰੀ ਵੀਣੀ ਕਮਜ਼ੋਰ ਮੈਥੋਂ ਲੱਗਦਾ ਨਾ ਜ਼ੋਰ। ਹੱਥ ਪਾਈਂ ਮੁੰਡਿਆ, ਹੱਥ ਪਾਈਂ ਮੁੰਡਿਆ, ਵੇ ਘੜਾ ਚੁੱਕਿਆ ਨਾ ਜਾਵੇ ਵੇ ਚੁਕਾਈਂ ਮੁੰਡਿਆ, ਘੜਾ ਚੁੱਕਿਆ ਨਾ ਜਾਵੇ ਵੇ ਚੁਕਾਈਂ ਮੁੰਡਿਆ, ਘੜਾ ਚੁੱਕਿਆ ਨਾ ਜਾਵੇ ਚੁਕਾਈਂ ਮੁੰਡਿਆ। ਨੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ। ਘੜਾ ਲਿਆਓ ਪੁੱਤ, ਹਲੇ ਐਕਟ ਹੈਗਾ ਘੜੇ ਵਾਲਾ। ਨੀ ਪਿੰਡ ਸੁਣੀਦਾ ਮੋਗਾ, ਨੀ ਮੋਗੇ ਦਾ ਇੱਕ ਸਾਧ ਸੁਣੀਦਾ, ਨੀ ਮੋਗੇ ਦਾ ਇੱਕ ਸਾਧ ਸੁਣੀਦਾ, ਨਾਂ ਸੀ ਉਸਦਾ ਜੋਗਾ। ਆਉਂਦੀ ਜਾਂਦੀ ਨੂੰ ਘੜਾ ਚੁਕਾ ਕੇ ਮਗਰੋਂ ਮਾਰਦਾ ਗੋਡਾ, ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਨੀ ਲੱਕ ਮੇਰਾ ਪਤਲਾ ਜਿਹਾ।
ਹੋਰਾਂ ਦੇ ਮਾਹੀਏ ਤੀਆਂ ਵੇਖਣ, ਹੋਰਾਂ ਦੇ ਮਾਹੀਏ ਤੀਆਂ ਵੇਖਣ, ਮੇਰਾ ਗੁੱਡੇ ਕਪਾਹ।
ਵੇ ਕੀ ਰਾਹ ਨੀ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਹ ਨੀ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਹ ਨੀ ਜਾਣਦਾ। ਹੋਰਾਂ ਦੇ ਮਾਹੀਏ ਤੀਆਂ ਦੇਖਦੇ, ਹੋਰਾਂ ਦੇ ਮਾਹੀਏ ਤੀਆਂ ਦੇਖਦੇ, ਮੇਰਾ ਗੁੱਡੇ ਕਪਾਹ। ਵੇ ਮੇਰਾ ਵਧੂ ਹੌਸਲਾ, ਵੇ ਮੇਰਾ ਵਧੂ ਹੌਸਲਾ, ਤੀਆਂ ਵੇਖਣ ਆ, ਵੇ ਮੇਰਾ ਵਧੂ ਹੌਸਲਾ, ਤੀਆਂ ਵੇਖ ਆ, ਵੇ ਮੇਰਾ ਵਧੂ ਹੌਸਲਾ।
ਕਰਕੇ ਫੁੱਲ ਵੇ ਗੁਲਾਬ ਦਿਆ, ਨਹਾ ਧੋ ਕੇ ਮੁੰਡਾ ਸੱਥਾਂ ਵਿੱਚ ਬਹਿੰਦਾ, ਨਹਾ ਧੋ ਕੇ ਮੁੰਡਾ ਸੱਥਾਂ ਵਿੱਚ ਬਹਿੰਦਾ, ਅੱਧੀ ਰਾਤ ਘਰ ਆਉਂਦਾ ਨੀ, ਸਾਡੀ ਅੱਲ੍ਹੜਾਂ ਦੀ ਨੀਂਦ ਗਵਾਉਂਦਾ ਨੀ, ਸਾਡੀ ਅੱਲ੍ਹੜਾਂ ਦੀ ਨੀਂਦ ਗਵਾਉਂਦਾ ਨੀ, ਸਾਡੀ ਅੱਲ੍ਹੜਾਂ ਦੀ ਨੀਂਦ ਗਵਾਉਂਦਾ ਨੀ। ਮੇਰਾ ਤੇ ਮਾਹੀ ਫੁੱਲਾਂ ਦਾ ਸ਼ੌਂਕੀ, ਮੇਰਾ ਤੇ ਮਾਹੀ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ।
ਹੈਲੋ। ਅੱਛਾ, ਬੱਲੀਏ ਜੇ ਹੋ ਗਈ ਸਾਧਣੀ, ਪੱਟੇ ਜਾਣਗੇ ਸਾਧਾਂ ਦੇ ਚੇਲੇ। ਬੱਲੀਏ ਜੇ ਹੋ ਗਈ ਸਾਧਣੀ, ਪੱਟੇ ਜਾਣਗੇ ਸਾਧਾਂ ਦੇ ਚੇਲੇ ਨੀ, ਬੱਲੀਏ ਜੇ ਹੋ ਗਈ ਸਾਧਣੀ। ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਖਾ ਕੇ ਜਾਮਣਾਂ ਕਹੀ ਜਾਂਦੀਆਂ ਨੇ। ਵੇ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, ਤੂੰਬਾ
ਵੱਜਦਾ ਜ਼ਾਲਮਾ ਵਿੱਚ।
ਤੂੰਬਾ ਆਰ ਸੁੱਟੀਦਾ, ਤੂੰਬਾ ਪਾਰ ਸੁੱਟੀਦਾ, ਨੀ ਤੂੰਬਾ ਆਰ ਸੁੱਟੀਦਾ, ਤੂੰਬਾ ਪਾਰ ਸੁੱਟੀਦਾ, ਲੰਬੜਦਾਰਾਂ ਦੇ ਤਾਂ ਥਾਣੇਦਾਰ
ਕੁੱਟੀਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ।
ਸਾਰੇ ਕਹਿੰਦੇ ਮਾੜਾ ਮਾੜਾ, ਸਾਰੇ ਕਹਿੰਦੇ ਮਾੜਾ ਮਾੜਾ, ਮਾਪਿਆਂ ਲੱਭਾ ਮਰ ਕੇ ਫੁੱਲ ਵੇ ਗੁਲਾਬ ਦਿਆ।
ਨੂੰ ਜੇ ਜੇ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੇ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੇ ਵੱਡੀ ਦਿਆ। ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਿਆ ਘਿਓ ਵੇ ਜੇ ਵੱਡੀ ਦਿਆ, ਵਿੱਚੇ ਸੁਣੀਂਦਾ ਪਿਓ ਵੇ ਜੇ ਵੱਡੀ
ਦਿਆ, ਵਿੱਚੇ
ਸੁਣੀਂਦਾ ਤੇਰਾ ਪਿਓ ਵੇ ਜੇ ਵੱਡੀ ਦਿਆ, ਵਿੱਚੇ ਸੁਣੀਂਦਾ ਤੇਰਾ ਪਿਓ ਵੇ ਜੇ ਵੱਡੀ ਦਿਆ,
ਵਿੱਚੇ ਸੁਣੀਂਦਾ ਤੇਰਾ ਪਿਓ ਵੇ ਜੇ ਵੱਡੀ ਦਿਆ।
ਫੇਰ ਡੀਸੀ ਦਾ ਨਾ ਬਣੇ ਅਸੀਂ ਲਾ ਲਵਾਂਗੇ, ਸਾਨੂੰ ਆ ਗਈ ਜੇ ਪਸੰਦ। ਫੇਰ ਜੀ ਜੀ, ਜੀ ਜੀ ਆਖ ਕੇ ਬੁਲਾਇਆ ਕਰੇਂਗੀ ਨੀ ਸਾਡੀ ਪੱਗ ਦੀਆਂ, ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ ਨੀ ਸਾਡੀ ਪੱਗ ਦੀਆਂ, ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ ਨੀ ਸਾਡੀ ਪੱਗ ਦੀਆਂ। ਰੋਜ਼ ਮੇਰੇ ਨਾਲ ਲੜਦਾ ਰਹਿਣਾ, ਦਾਰੂ ਪੀ ਕੇ ਲੜਦਾ ਰਹਿਣਾ, ਸਿਰ ਚੜ੍ਹ ਜਾਂਗੀ ਤੇਰੇ, ਮੈਂ ਹੋ ਜੂੰ ਸਾਧਨੀ, ਬਹਿ ਜੂੰ ਕਿਸੇ ਸਾਧ ਦੇ ਡੇਰੇ, ਮੈਂ ਹੋ ਜੂੰ ਸਾਧਨੀ, ਬਹਿ ਜੂੰ ਕਿਸੇ ਸਾਧ ਦੇ ਡੇਰੇ, ਮੈਂ ਹੋ ਜੂੰ ਸਾਧਨੀ, ਬਹਿ ਜੂੰ ਕਿਸੇ ਸਾਧ ਦੇ ਡੇਰੇ।
ਨੀ ਬੱਲੀਏ ਜੇ ਹੋ ਗਈ ਸਾਧਣੀ।
ਬਾਰ ਮੈਂ ਕੀਹਦਾ ਕੀਹਦਾ ਮਾਣ ਰੱਖ।
ਆਈ ਸਾਡਾ ਨਾ ਲੱਥਿਆ ਚਾਅ, ਨੀ ਸਹੁਰੇ ਦੀ ਜਾਈਏ, ਕਦੇ ਪਰਾਹੁਣਿਆ, ਨੀ ਸਹੁਰੇ ਦੀ ਜਾਈਏ, ਕਦੇ ਪਰਾਹੁਣਿਆ, ਨੀ ਸਹੁਰੇ ਦੀ ਜਾਈਏ,
ਕਦੇ ਪਰਾਹੁਣਿਆ, ਨੀ ਸਹੁਰੇ ਦੀ ਜਾਈਏ। ਦੂਰ ਖੜਾ, ਦੂਰ ਖੜਾ, ਬੇਰ ਲੱਗਣਗੇ, ਬੇਰੀਏ ਨੀ ਤੈਨੂੰ ਬੇਰ ਲੱਗਣਗੇ।
ਕਿੱਕਰੇ ਤੈਨੂੰ ਤੁੱਕੇ ਲੱਗਣਗੇ, ਕਿੱਕਰੇ ਨੀ ਤੈਨੂੰ ਤੁੱਕੇ ਲੱਗਣਗੇ, ਬੇਰੀਏ ਨੀ ਤੈਨੂੰ ਟੀਸੀ ਲੱਗਣ ਗੜਾਉਂਦੇ, ਤੈਨੂੰ ਛੜੇ।
ਦੀਦੀ ਆਜੋ।
ਸਾਰੀ ਰਾਤ ਨਾ ਸੌਂਦੇ। ਨਹੀਂ, ਨਹੀਂ।
ਬਹੁਤੇ ਰੋਣਗੇ ਦਿਲਾਂ
ਹਲੀ, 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 ਹਲੀ।
ਘੱਟ ਰੋਣਗੇ, ਬਹੁਤੇ ਰੋਣਗੇ।
ਹਲੀ, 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 ਹਲੀ।
ਨੀ ਫੁੱਲਾਂ ਵਿੱਚੋਂ ਫੁੱਲ ਛਾਂਟਿਆ, ਫੁੱਲਾਂ ਵਿੱਚੋਂ ਫੁੱਲ ਛਾਂਟਿਆ। ਮੈਨੂੰ ਪਤਾ ਹੀ ਨਹੀਂ ਲੱਗਿਆ ਜਵਾਨੀ ਆਈ ਦਾ, ਮੈਨੂੰ ਪਤਾ ਹੀ,
ਮੈਨੂੰ ਪਤਾ ਹੀ ਨਹੀਂ ਲੱਗਿਆ ਜਵਾਨੀ ਆਈ ਦਾ, ਮੈਨੂੰ ਪਤਾ ਹੀ।
ਨੀ ਜਦੋਂ ਪਿੱਠ ਦੁਖਣ ਲੱਗੀ, ਗੋਡੇ ਦੁਖਣ ਲੱਗੇ, ਮੈਨੂੰ ਹੁਣ ਪਤਾ ਲੱਗਿਆ ਬੁਢੇਪੇ ਆਏ, ਮੈਨੂੰ ਹੁਣ ਪਤਾ, ਮੈਨੂੰ ਹੁਣ ਪਤਾ ਲੱਗਿਆ ਬੁਢੇਪੇ ਆਏ, ਮੈਨੂੰ ਹੁਣ ਪਤਾ। ਸੋਹਣਿਆ ਸੁਨੱਖਿਆ, ਨੀ ਲੰਘ ਗਿਆ ਚੁੱਪ ਕਰਕੇ, ਮੇਰਾ ਲੈ ਗਿਆ ਕਾਲਜਾ ਰੁੱਗ ਭਰ ਕੇ, ਮੇਰਾ ਲੈ ਗਿਆ ਕਾਲਜਾ ਰੁੱਗ ਭਰ ਕੇ,
ਮੇਰਾ ਲੈ ਗਿਆ ਕਾਲਜਾ
ਰੁੱਗ ਭਰ ਕੇ। ਇੰਨੀ ਸੋਹਣੀ ਬੋਲੀ ਦਾ ਮਾਣ ਰੱਖਦਿਆ ਕਰੋ ਕਿਤੇ।
ਬਾਂਦਰ ਵਾਂਗੂ ਟੱਪੇ।
इधर आओ, इधर आओ, इधर।
ਵੱਜਦਾ ਬਾਂਦਰ ਵਾਂਗੂ ਟੱਪੇ, ਪੰਜੇ ਵੱਜਦਾ। ਬੇ ਗੁਲਜ਼ਾਰੀ ਭੇਡਾਂ ਵਾਲਾ ਕਰ ਦੋ ਜਿਹਨੇ ਕਰਨਾ ਇੱਕ।
ਸੁਣਿਓ ਮੇਰੀ ਬਾਜੀ ਨੀ, ਮੈਂ ਤੇਰੇ ਕੰਨੀ ਦੇਖਦਾ, ਸੁਣਿਓ ਮੇਰੀ ਬਾਜੀ।
ਆਇਆ ਬੈਂਦਾ ਭੱਜ ਕੇ ਨੀ, ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਛੱਡ ਕੇ ਨੀ, ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਛੱਡ ਕੇ ਨੀ, ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਛੱਡ ਕੇ ਨੀ, ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਛੱਡ।